ਸਹੀ ਗੱਲ, ਹੋਰ ਸੁਣਾ।
ਵਧੀਆ।
ਕੀ ਬਣਦਾ ਫਿਰਦਾ?
ਬਸ ਕੁਛ ਨਹੀਂ, ਬਣਨਾ ਕੀ ਆ, ਤੇ ਉਹ ਇੱਧਰ ਸੀ। ਮੇਰੇ ਉੱਥੇ ਬੈਠੇ ਬੈਠੇ ਦਿਮਾਗ 'ਚ ਆਇਆ ਵੀ ਇੱਕ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਜਿਹੜੀ ਚੱਲਦੀ ਪਈ ਆ, ਉਹਦੇ ਤੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਉਹ ਵੀ ਬੋਲ ਰਹੇ ਆ। ਇੱਕ ਭਾਈ ਸਾਹਿਬ, ਭਾਈ ਵੰਡਾਲਾ ਜੀ ਵੀ ਬੋਲਦੇ ਪਏ।
ਗੁਰਪ੍ਰਤਾਪ ਸਿੰਘ ਵਡਾਲਾ।
ਹਾਂਜੀ, ਹਾਂਜੀ, ਉਹ ਵੀ ਟਿੱਪਣੀਆਂ ਕਰਦੇ ਪਏ ਆ। ਉਹਦੇ ਬਾਰੇ ਆ ਦੱਸਿਓ ਮਾੜਾ ਜਿਹਾ ਵੀ ਕਿੱਦਾਂ।
ਵੇਖੋ, ਜਿਹੜੇ ਗਿਆਨੀ ਹਰਪ੍ਰੀਤ ਸਿੰਘ ਟਿੱਪਣੀਆਂ ਕਰ ਰਹੇ ਆ ਜਾਂ ਵਡਾਲਾ ਸਾਹਿਬ ਟਿੱਪਣੀਆਂ ਕਰ ਰਹੇ ਆ, ਬਿਲਕੁਲ ਬੇਤੁਕੀਆਂ ਟਿੱਪਣੀਆਂ ਨੇ।
ਕਿੱਦਾਂ?
ਉਹ ਜਿਹੜੀ ਭਰਤੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਮੁਤਾਬਕ, ਹਾਂ, ਤੇ ਇੱਕ ਸੰਵਿਧਾਨਕ ਪ੍ਰਕਿਰਿਆ ਹੈ ਜਿਹੜੀ ਕਿ ਚੋਣ ਕਮਿਸ਼ਨ ਦੀ ਹੁੰਦੀ ਹੈ, ਉਹਦੇ ਮੁਤਾਬਕ ਹੋ ਰਹੀ ਹੈ। ਦੋਵੇਂ ਚੀਜ਼ਾਂ ਹੀ ਨੇ। ਹੁਣ ਬਣਿਆ ਕੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਚਾਹੁੰਦੇ ਨੇ ਅਕਾਲੀ ਦਲ ਨੂੰ ਇਹਨੂੰ ਖਤਮ ਕਰਨਾ। ਅੱਛਾ। ਲਾਲਸਾ ਉਹਨਾਂ ਦੇ ਮਨ 'ਚ ਹੈ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਪ੍ਰਧਾਨ ਬਣਾਂ ਸ਼੍ਰੋਮਣੀ ਅਕਾਲੀ ਦਲ ਦਾ। ਅਸਲੀਅਤ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਇਸ ਪੰਜਾਬ ਦੀ ਸਰਕਾਰ ਬਣੀ ਨਾ, ਉਦੋਂ ਇਹ ਬੜੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ, ਜਿਵੇਂ ਆਂਹਦੇ ਹੁੰਦੇ ਨਾ, ਟਟੀਹਰੀਆਂ ਨੂੰ ਇਹ ਹੋਣ ਲੱਗ ਪਿਆ ਵੀ ਸਮਾਨ ਸਾਡੇ ਤੇ ਖੜਾ ਹੈ। ਇਹ ਸੱਚ ਗੱਲ ਹੈ। ਹੁਣ ਕਹਾਣੀ ਕੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ ਗਿਆ, ਜਿਹੜਾ ਬੜਾ ਸਤਿਕਾਰਯੋਗ ਅਹੁਦਾ ਸੀ। ਉਸ ਅਹੁਦੇ ਤੇ ਰਹਿੰਦਿਆਂ ਉਹਨਾਂ ਨੇ ਕੀ ਕੀ ਕੀਤਾ, ਇਹ ਹੌਲੀ ਹੌਲੀ ਸਾਰਾ ਕੁਝ ਸਾਹਮਣੇ ਬਾਹਰ ਆ ਜਾਣਾ ਹੈ। ਗਿਆਨੀ ਹਰਪ੍ਰੀਤ ਸਿੰਘ ਅਕਾਲੀ ਵਰਕਰਾਂ ਦਾ ਮਾਣ ਸਨਮਾਨ ਗਵਾ ਰਹੇ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਕਹਿ ਰਹੇ ਆ ਵੀ ਭਰਤੀ ਬੋਗਸ ਹੈ ਜੀ। ਯਾਰ, ਕਿੱਧਰੋਂ ਬੋਗਸ ਹੋ ਗਈ? ਤੁਸੀਂ ਇਹ ਗੱਲ ਸੋਚੋ, ਹਰ ਛੋਟੇ ਤੋਂ ਛੋਟਾ ਵਰਕਰ ਪਿੰਡ ਤੋਂ ਲੈ ਕੇ, ਮੁਹੱਲੇ ਤੋਂ ਲੈ ਕੇ, ਵਾਰਡ ਤੋਂ ਲੈ ਕੇ ਕਿੰਨੀ ਮੁਸਤੈਦੀ ਨਾਲ ਭਰਤੀ ਕਰ ਰਿਹਾ। ਬਿਲਕੁਲ। ਕਿੰਨੇ ਵਰਕਰ ਲੱਗੇ ਹੋਏ ਨੇ। ਜੀ। ਹਰ ਬੰਦਾ ਜਿਹੜਾ ਹੈ ਉਹ ਆਪਦੀ ਸੋਸ਼ਲ ਅਕਾਊਂਟ ਤੇ ਫੋਟੋ ਨਾਲ ਵਾਇਰਲ ਕਰ ਰਿਹਾ ਹੈ, ਵੀਡੀਓ ਬਣਾ ਕੇ ਵਾਇਰਲ ਕਰ ਰਿਹਾ ਹੈ। ਭਰਤੀ ਬੋਗਸ ਕਿਵੇਂ ਹੋ ਗਈ? ਅਖਬਾਰਾਂ 'ਚ ਖਬਰਾਂ ਲੱਗ ਰਹੀਆਂ ਨੇ, ਕਿਵੇਂ ਭਰਤੀ ਬੋਗਸ ਹੋ ਗਈ? ਸਿਰਫ ਲੋਕਾਂ ਦੇ ਸਾਹਮਣੇ ਇੱਕ ਆਪਣੇ ਆਪ ਨੂੰ ਚੰਗਾ ਵਿਖਾਉਣ ਲਈ ਤੇ ਅਕਾਲੀ ਵਰਕਰਾਂ ਦਾ ਮਾਣ ਸਨਮਾਨ ਗਵਾ ਰਹੇ ਨੇ ਇਹ ਲੋਕ। ਹੁਣ ਅਕਾਲੀ ਦਲ ਦੀ ਜਿਹੜੀ ਮੁਹਿੰਮ ਆ, ਭਰਤੀ ਹੈ, ਉਹ ਅਕਾਲੀ ਦਲ ਦੇ ਵਰਕਰ ਹੀ ਕਰਨਗੇ। ਤੁਸੀਂ ਇਹ ਸੋਚੋ ਵੀ ਉਹ ਨਾ ਤਾਂ ਬੀਜੇਪੀ ਆ ਕੇ ਕਰਨੋਂ ਰਹੀ, ਹੁਣ ਆਮ ਆਦਮੀ ਵਾਲੇ ਥੋੜਾ ਸਾਡੀ ਭਰਤੀ ਕਰਨਗੇ, ਕਾਂਗਰਸ ਵਾਲੇ ਥੋੜਾ ਸਾਡੀ ਭਰਤੀ ਕਰਨਗੇ। ਕਰਨਗੇ ਤਾਂ ਸਾਡੇ ਵਰਕਰ ਹੀ ਨਾ। ਤੇ ਉਹ ਲੋਕ ਜਿਹੜੇ ਭਰਤੀ 'ਚ ਜਾ ਕੇ ਸ਼ਾਮਲ ਹੋਣਗੇ, ਜਿਨ੍ਹਾਂ ਨੂੰ ਚਾਹਤ ਹੈ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਪੰਜਾਬ ਦੇ ਵਿੱਚ ਸਰਕਾਰ ਬਣਾਵੇ, ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜੇ ਲੋਕ ਸੋਚਦੇ ਆ, ਉਹ ਧੜਾ ਧੜ ਲਾਈਨਾਂ ਲੱਗੀਆਂ ਨੇ, ਵੱਡੇ ਵੱਡੇ ਇਕੱਠ ਹੋ ਰਹੇ ਨੇ ਹਰ ਜਗ੍ਹਾ ਉੱਤੇ। ਇਹ ਕਿਹੜੇ ਤਰੀਕੇ ਨਾਲ ਕਹਿੰਦੇ ਬੋਗਸ ਭਰਤੀ ਹੈ? ਇਹ ਤਾਂ ਅਕਾਲੀ ਵਰਕਰਾਂ ਦੀ ਬੇਇੱਜ਼ਤੀ ਕਰਦੇ ਪਏ ਨੇ। ਵਡਾਲਾ ਸਾਹਿਬ ਵੀ ਕਰ ਰਹੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਕਰ ਰਹੇ ਨੇ।
ਲੱਖਾਂ ਦੀ ਤਾਦਾਦ ਵਿੱਚ ਭਰਤੀ ਹੋ ਰਹੀ ਹੈ। ਤੂੰ ਮੈਨੂੰ ਇੱਕ ਚੀਜ਼ ਹੀ ਦੱਸ ਦੇ, ਆਪਣਾ ਹਲਕਾ ਹੈ ਫਿਰੋਜ਼ਪੁਰ ਦਿਹਾਤੀ, ਮੇਰੇ ਖਿਆਲ 400 ਤੋਂ ਵੱਧ ਕਾਪੀ ਜਿਹੜੀ ਹੈ ਉਹ ਜਿਹੜੇ ਵਰਕਰ ਲੈ ਗਏ ਆ ਭਰਤੀ ਕਰਨ ਵਾਸਤੇ, ਤੇ ਭਰਤੀ ਬੜੇ ਜ਼ੋਰਾਂ ਤੇ ਚੱਲ ਰਹੀ ਹੈ। ਹੁਣ ਇੱਕ ਹਲਕੇ ਦੇ ਵਿੱਚ 400 ਤੋਂ ਵੱਧ, ਮੰਨ ਲਓ ਜਿਹੜੇ 500 ਤੱਕ ਵੀ ਪਹੁੰਚ ਸਕਦੀ ਹੈ, ਕਿੰਨੀ ਵੱਡੀ ਗੱਲ ਬਣ ਜਾਣੀ ਹੈ। 50,000 ਹੋ ਗਿਆ। 50,000 ਦੀ ਭਰਤੀ ਹੋ ਗਈ ਇੱਕ ਹਲਕੇ ਚੋਂ। 117 ਹਲਕੇ ਨੇ ਕੱਲੇ ਪੰਜਾਬ ਦੇ। ਹਰਿਆਣਾ ਹੈ, ਰਾਜਸਥਾਨ ਹੈ, ਜੰਮੂ ਕਸ਼ਮੀਰ ਹੈ, ਕਿੰਨੀਆਂ ਥਾਵਾਂ ਨੇ ਇਹ, ਹਨਾ? ਉੱਥੇ ਕੀ ਗੱਲ ਭਰਤੀ ਨਹੀਂ ਹੋਣੀ? ਉੱਥੇ ਵੀ ਹੋਣੀ ਹੈ। ਇਹ ਤਾਂ ਇਹਨਾਂ ਨੂੰ ਇੱਕ ਪਿੱਸੂ ਪੈ ਗਏ। ਮੈਂ ਸੱਚ ਕਹਿੰਦਾ, ਇਹ ਪਿੱਸੂ ਪੈ ਗਏ, ਪਿੱਸੂ। ਜਿਹੜੇ ਵਿਰੋਧੀ ਲਾਣਾ ਸੀ ਨਾ, ਇਹਨਾਂ ਨੂੰ ਇਹ ਸੀ ਵੀ ਲੋਕਾਂ ਦੀ ਉਤਸ਼ਾਹ ਹੀ ਨਹੀਂ ਖਰੇ ਹੈਗਾ। ਠੀਕ ਹੈ, ਮੰਨਦੇ ਆ ਕਿ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ ਅਕਾਲੀ ਦਲ ਕਮਜ਼ੋਰ ਹੋਇਆ, ਉਹਦਾ ਕਾਰਨ ਸੀ ਸਭ ਤੋਂ ਵੱਡਾ ਇੱਕ, ਕਾਂਗਰਸ ਨੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਭਰਮ ਜਾਲ ਪਾਤਾ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਤੁਸੀਂ ਵੋਟ ਪਾਓਗੇ, ਇਹਨਾਂ ਦੇ ਮੈਂਬਰ ਜ਼ਿਆਦਾ ਜਿੱਤ ਗਏ, ਤੇ ਇਹ ਹੋ ਸਕਦਾ ਹੈ ਫੇਰ ਦੁਬਾਰਾ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰ ਲੈਣ। ਇੱਕ ਭਰਮ ਜਾਲ ਫੈਲਾਇਆ ਲੋਕਾਂ 'ਚ ਤੇ ਲੋਕਾਂ ਨੇ ਜਿਹੜੀ ਜ਼ਿਆਦੀ ਵੋਟ ਕਾਂਗਰਸ ਨੂੰ ਪਾਤੀ, ਹਨਾ, ਤੇ ਅਕਾਲੀ ਦਲ ਉੱਥੇ ਕਮਜ਼ੋਰ ਹੋਇਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਅਕਾਲੀ ਦਲ ਮਰਿਆ ਨਹੀਂ। ਜਦੋਂ ਲੋਕਾਂ ਨੇ ਸਾਰਾ ਹੁਣ ਹਿਸਾਬ ਕਿਤਾਬ ਲਾ ਲਿਆ ਵੀ ਹਾਲਾਤ ਕੀ ਨੇ, ਕਿਸਾਨੀ ਦਾ ਹਾਲਾਤ ਕੀ ਹੈ, ਆਮ ਲੋਕਾਂ ਦਾ ਹਾਲਾਤ ਕੀ ਹੈ, ਤੇ ਲੋਕ ਇਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ। ਹਨਾ?
ਇੱਕ ਜਿਹੜੀ ਇਹਦੇ ਚ ਸੱਤ ਮੈਂਬਰੀ ਕਮੇਟੀ ਬਣੀ ਆ, ਉਹਦਾ ਵੀ ਦੱਸੋ ਵੀ ਉਹਦਾ ਕੀ ਮਤਲਬ ਆ, ਕਿੱਦਾਂ?
ਨਹੀਂ, ਉਹ ਵੇਖੋ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਕਮੇਟੀ ਬਣਾਈ ਸੀ। ਉਹ ਕਮੇਟੀ ਨੂੰ ਜਿਹੜੀ ਸਾਡੀ ਵਰਕਿੰਗ ਕਮੇਟੀ ਹੈ, ਉਹਨੇ ਬਕਾਇਦਾ ਜਿਹੜੇ ਉਹ ਮੈਂਬਰ ਸਨ, ਉਹਨਾਂ ਸਾਰਿਆਂ ਨੂੰ ਵੱਖ-ਵੱਖ ਥਾਵਾਂ ਤੇ ਅਬਜ਼ਰਵਰ ਲਾਤਾ। ਮਤਲਬ ਕੀ ਹੈ ਉਸ ਕਮੇਟੀ ਦਾ? ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਸਾਫ਼ ਪੱਤਰਕਾਰਾਂ ਦੇ ਕੋਲ ਇਹ ਕੀਤਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਣੀ ਹੈ, ਇਹ ਕਮੇਟੀ ਉਹਦੀ ਨਿਗਰਾਨੀ ਕਰੇਗੀ। ਤੇ ਕਰਨ ਨਿਗਰਾਨੀ ਕਰ ਰਹੇ ਨੇ ਜੀ, ਕਰਨ ਨਿਗਰਾਨੀ, ਵਧੀਆ ਗੱਲ ਹੈ। ਅਸਲੀ ਦਾ ਦੋਸ਼, ਜਿਵੇਂ ਵਡਾਲਾ ਸਾਹਿਬ ਦੋਸ਼ ਲਾਉਂਦੇ ਨੇ, ਤੁਸੀਂ ਨਿਗਰਾਨ ਨਿਯੁਕਤ ਕੀਤੇ ਹੋ, ਤੇ ਜਿਹੜੇ ਜ਼ਿਲ੍ਹੇ 'ਚ ਤੁਸੀਂ ਨਿਗਰਾਨ ਨਿਯੁਕਤ ਕੀਤੇ ਹੋ ਜਾਂ ਜਿਹੜੇ ਮਤਲਬ ਸਟੇਟ 'ਚ ਨਿਗਰਾਨ ਨਿਯੁਕਤ ਕੀਤੇ ਹੋ, ਤੁਸੀਂ ਦੱਸੋ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਉੱਥੇ ਭਰਤੀ ਗਲਤ ਹੋ ਰਹੀ ਹੈ। ਨਿਗਰਾਨ ਦਾ ਮਤਲਬ ਕੀ ਹੁੰਦਾ ਹੋਰ? ਇਹ ਥੋੜਾ ਮਤਲਬ ਇਹ ਵੀ ਨਹੀਂ ਜੀ ਮੇਰੇ ਥਰੂ ਸਾਰਾ ਕੁਝ ਹੋਵੇ। ਅੱਜ 35 ਲੱਖ ਦੇ ਕਰੀਬ ਭਰਤੀ ਹੋ ਚੁੱਕੀ ਹੈ। ਤੁਸੀਂ 35 ਲੱਖ ਨੂੰ ਇਕੱਲੇ ਮਿਲ ਲੈਂਦੇ? ਭਰਤੀ ਤਾਂ ਵਰਕਰਾਂ ਨੇ ਕਰਨੀ ਹੈ। ਹਰ ਪਾਰਟੀ ਦਾ ਜਦੋਂ ਭਰਤੀ ਹੁੰਦੀ ਹੈ, ਨਹੀਂ ਵੀ ਇਕੱਲੀ ਆਪਣੀ ਮੈਂਬਰਸ਼ਿਪ ਹੋ ਰਹੀ ਹੈ, ਹਰ ਪਾਰਟੀ ਦੀ ਮੈਂਬਰਸ਼ਿਪ ਹੁੰਦੀ ਹੈ। ਉਹਦੇ ਵਿੱਚ ਸਾਰੇ ਜਿਹੜੇ ਪੁਰਾਣੇ ਵਰਕਰ ਨੇ, ਉਹ ਨਵੇਂ ਵਰਕਰਾਂ ਨੂੰ ਭਰਤੀ ਨਾਲ ਕਰਦੇ ਆ, ਨਵੇਂ ਲੋਕਾਂ ਨੂੰ ਜੋੜਦੇ ਆ। ਸਾਰੀਆਂ ਪਾਰਟੀਆਂ ਦੀ ਐਵੇਂ ਰਵਾਇਤ ਹੈ। ਇਹਦਾ ਇਹ ਮਤਲਬ ਨਹੀਂ ਹੈ ਵੀ ਹੁਣ ਦੱਸੋ ਜੇ ਅਕਾਲੀ ਦਲ ਦੇ ਇਹ ਬੰਦੇ ਨਾ ਭਰਤੀ ਕਰਨਗੇ ਤੇ ਕੋਈ ਬਾਹਰੋਂ ਬੰਦੇ ਆ ਕੇ ਭਰਤੀ ਕਰਨਗੇ? ਜਿਹੜੇ ਕਾਂਗਰਸੀ ਬੈਠੇ ਉਹ ਤੁਹਾਡੀ ਭਰਤੀ ਕਰਕੇ ਦੇਣਗੇ, ਜਾਂ ਜਿਹੜੇ ਭਾਜਪਾ 'ਚ ਬੈਠੇ ਤੁਹਾਡੀ ਉਹ ਭਰਤੀ ਕਰਨਗੇ, ਜਾਂ ਜਿਹੜੇ ਆਮ ਆਦਮੀ ਪਾਰਟੀ ਨੂੰ ਤੁਹਾਡੀ ਉਹ ਕਰਨੀ ਤੇ ਨਾ ਅਕਾਲੀ ਵਰਕਰਾਂ ਨੇ ਭਰਤੀ ਹੈ। ਤੇ ਉਹ ਤੁਹਾਨੂੰ ਉਹਨਾਂ ਦੇ ਵੀ ਇਤਰਾਜ਼ ਹੈ, ਫਿਰ ਬੰਦੇ ਕਿੱਥੋਂ ਲਿਆਓਗੇ, ਕਿੱਥੋਂ ਕਰੋਗੇ ਭਰਤੀ? ਬਣਾਇਆ ਤੁਸੀਂ ਨਵਾਂ ਅਕਾਲੀ ਦਲ, ਹੋ ਜਾਓ, ਕਰ ਲਓ ਭਰਤੀ ਉਹਦੀ ਬਰਾਬਰ ਤੇ, ਜੋੜ ਲਓ ਲੋਕਾਂ ਨੂੰ ਨਾਲ, ਲੈ ਲਓ ਉਧਰ ਪ੍ਰਧਾਨਗੀਆਂ।
ਸਿਰਫ ਇੱਕ ਅਕਾਲੀ ਵਰਕਰਾਂ ਦੇ, ਮੈਨੂੰ ਆਪ ਬੜਾ ਗੁੱਸਾ ਹੈ ਇਸ ਗੱਲ ਦਾ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਬੜੇ ਸਤਿਕਾਰਯੋਗ ਸਨ, ਪਰ ਜਿਹੜੇ ਅਹੁਦੇ ਤੇ ਰੁਤਬੇ ਤੇ ਉਹ ਬਿਰਾਜਮਾਨ ਰਹੇ, ਹਮੇਸ਼ਾ ਹੀ ਉਸ ਰੁਤਬੇ ਅੱਗੇ ਸਿਰ ਝੁਕਦਾ ਹੈ, ਪਰ ਅੱਜ ਉਹ ਉਸ ਰੁਤਬੇ ਤੋਂ ਪਾਸੇ ਨੇ। ਇਸ ਕਰਕੇ ਮੈਂ ਇੱਕ ਟਿੱਪਣੀ ਉਹਨਾਂ ਤੇ ਕਰ ਰਿਹਾ ਕਿ ਉਹਨਾਂ ਨੂੰ ਇਹੋ ਜਿਹੀ ਬਿਆਨਬਾਜ਼ੀ ਨਹੀਂ ਚਾਹੀਦੀ। ਉਹ ਕਹਿੰਦੇ ਨੇ ਕਿ ਮੇਰੇ ਪੈਰਾਂ ਥੱਲੇ ਧੱਕੇ ਨਾਲ ਜ਼ਮੀਨ ਦੇ ਰਹੇ ਆ ਅਕਾਲੀ ਦਲ ਵਾਲੇ। ਵਾਹ ਜੀ ਵਾਹ! ਸਿੱਧਾ ਕਹੋ ਕਿ ਮੈਂ ਜ਼ਮੀਨ ਬਣਾਈ ਬੈਠਾ ਸੀ ਪਹਿਲੋਂ ਹੀ, ਮੇਰਾ ਤਾਂ ਧਾਰਮਿਕ ਏਜੰਡਾ ਹੀ ਨਹੀਂ ਸੀ ਹੈਗਾ, ਮੇਰਾ ਏਜੰਡਾ ਹੀ ਸਿਆਸਤ ਸੀ। ਲੋਕੀ ਕੋਈ ਨਿਆਣੇ ਥੋੜ੍ਹਾ ਹੈਗੇ ਆ, ਲੋਕਾਂ ਨੂੰ ਸਾਰਾ ਪਤਾ ਹੈ ਵੀ ਕਿੱਥੇ ਕਿੱਥੇ ਸਾਡੇ ਰਿਲੇਸ਼ਨਸ਼ਿਪ ਸੀ, ਕਿਵੇਂ ਕਿਵੇਂ। ਹੁਣ ਉਹ ਅਕਾਲੀ ਦਲ ਦੇ ਖਿਲਾਫ ਤਾਂ ਵਾਰ-ਵਾਰ ਵਾਰ-ਵਾਰ ਅਕਾਲੀ ਦਲ ਨੂੰ ਏਜੰਡਾ ਬਣਾਉਂਦੇ ਪਏ ਨੇ, ਸਿਰਫ ਇੱਕ ਮੀਡੀਆ 'ਚ ਆਉਣ ਬਦਲੇ। ਇੱਕ ਜਿਹੜੀ ਭਰਤੀ ਮੁਹਿੰਮ ਤੇਜ਼ੀ ਨਾਲ ਚੱਲਦੀ ਪਈ ਹੈ, ਇਸ ਭਰਤੀ ਮੁਹਿੰਮ ਨੂੰ ਰੋਕਣ ਵਾਸਤੇ। ਇਸ ਕਰਕੇ ਜਿੱਥੇ ਵਡਾਲਾ ਸਾਹਿਬ ਨੂੰ ਕਮੇਟੀ ਨੇ ਲਾਇਆ ਹੈ, ਮੰਨ ਲਓ ਆਬਜ਼ਰਵਰ ਲਾਇਆ, ਨਿਗਰਾਨ ਲਾਇਆ ਹੈ, ਉਹਨਾਂ ਦਾ ਫਰਜ਼ ਬਣਦਾ ਜਾ ਕੇ ਉੱਥੇ ਗੇੜਾ ਲਾਉਣ। ਜੇ ਕੋਈ ਉਹਨਾਂ ਨੂੰ ਦਿਸਦਾ ਹੈ ਕਿ ਇੱਥੇ ਆਹ ਬੋਗਸ ਭਰਤੀ ਹੋ ਰਹੀ ਹੈ, ਤਾਂ ਉਹਦੀ ਜਿਹੜੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਕਰ ਸਕਦੇ ਆ, ਵਰਕਿੰਗ ਕਮੇਟੀ ਨੂੰ ਵੀ ਕਰ ਸਕਦੇ ਆ, ਉਹਨਾਂ ਕੋਲ ਅਧਿਕਾਰ ਹੈ ਇਸ ਗੱਲ ਦਾ। ਪਰ ਜਦੋਂ ਜਾਣਾ ਹੀ ਨਹੀਂ, ਸਿਰਫ ਰਹਿਣਾ ਮੀਡੀਆ 'ਚ, ਤੇ ਜਿਹੜੇ ਪਿੱਛੇ ਆਕਾ ਨੇ, ਉਹਨਾਂ ਦਾ ਮਤਲਬ ਇਹ ਹੈ ਵੀ ਤੁਸੀਂ ਭੰਬਲ ਭੂਸੇ 'ਚ ਪਾਈ ਰੱਖੋ ਇਸ ਗੱਲ ਨੂੰ, ਨਿਕਲਣ ਨਾ ਦਿਓ। ਇਹ ਗੱਲਾਂ ਤਾਂ ਐਵੇਂ ਇੱਕ ਸਿਰਫ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਪਹਿਲਾਂ ਆਮ ਆਦਮੀ ਨੇ ਭਰਮਜਾਲ ਪਾਇਆ, ਕਾਂਗਰਸ ਨੇ ਪਾਇਆ, ਹੁਣ ਦਰਅਸਲ ਕੀ ਹੈ ਵੀ ਬੀਜੇਪੀ ਸਿੱਧੇ ਤੌਰ ਤੇ ਤਾਂ ਭਰਮਜਾਲ ਪਾ ਨਹੀਂ ਸਕਦੀ, ਉਹ ਸਿੱਧੇ ਤੌਰ ਤੇ ਇਹਨਾਂ ਨੂੰ ਵਰਤ ਰਹੀ ਹੈ। ਇਹ ਸੱਚ ਹੈ ਵੀ ਅਕਾਲੀ ਦਲ ਦੀ ਜੇ ਜਿੰਨੇ ਤੇਜ਼ੀ ਨਾਲ ਮੁਹਿੰਮ ਚੱਲਦੀ ਪਈ ਹੈ, ਓਨੀ ਤੇਜ਼ੀ ਨਾਲ ਜੇ ਮੁਹਿੰਮ ਸਿਰੇ ਚੜ੍ਹ ਗਈ ਪੂਰੇ ਜ਼ੋਰਾਂ ਦੇ ਉੱਤੇ, ਤੇ ਅਕਾਲੀ ਦਲ ਦੀ ਬੱਲੇ ਬੱਲੇ ਹੋ ਜਾਣੀ ਹੈ। ਇਹ ਗੱਲ ਯਾਦ ਵੇਖੋ, ਮੇਰੇ ਖਿਆਲ ਦੇ ਵਿੱਚ ਤਾਂ ਕੋਈ ਵੀ ਸੋਸ਼ਲ ਅਕਾਊਂਟ ਇਹੋ ਜਿਹਾ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਦੇ ਪੇਜ ਤੇ ਲਗਾਤਾਰ ਪੈ ਰਹੀਆਂ ਨੇ, ਰੋਜ਼ਾਨਾ ਪਤਾ ਨਹੀਂ ਕਿੰਨੀਆਂ ਕੁ ਪੋਸਟਾਂ ਹੁੰਦੀਆਂ ਨੇ ਭਰਤੀ ਦੀਆਂ। ਵੱਖ-ਵੱਖ ਜਿਹੜੇ ਆਪਣੇ ਲੀਡਰ ਨੇ ਜਾਂ ਵਰਕਰ ਨੇ ਜਾਂ ਜਿਹੜੇ ਭਰਤੀ ਕਰ ਰਹੇ ਲੋਕ ਨੇ, ਉਹ ਆਪਦੇ ਸੋਸ਼ਲ ਅਕਾਊਂਟਸ ਤੇ ਵੱਖ-ਵੱਖ ਤਰੀਕੇ ਨਾਲ ਪਾਈ ਜਾਂਦੇ ਆ, ਵੀਡੀਓ ਬਣਾ ਬਣਾ ਪਾਈ ਜਾਂਦੇ ਆ। ਫਿਰ ਸ਼ੱਕ ਪਿੱਛੇ ਕੀ ਰਹਿ ਗਿਆ? ਸ਼ੱਕ ਤਾਂ ਇਹ ਹੁੰਦਾ ਨਾ ਵੀ ਮੈਂ ਇੱਧਰੋਂ ਕਾਪੀ ਕੱਢੀ ਆਵਾਂ ਤੇ ਜਾ ਕੇ ਜਮ੍ਹਾਂ ਕਰਾ ਦਿਆਂ ਉੱਥੇ ਇਕੱਲਾ, ਆਹ ਜੀ ਹੋ ਗਈ ਭਰਤੀ, ਇੱਧਰੋਂ ਕੋਈ 10 ਤੁਰੇ ਆਉਣ ਕਾਪੀ, ਐਵੇਂ ਥੋੜ੍ਹਾ ਕੋਈ ਗੱਲ। ਸਾਹਮਣੇ ਸਾਰਾ ਕੁਝ ਦਿਖਦਾ ਵੀ ਭਰਤੀ ਕਰਦੇ ਪਏ ਨੇ। ਤੇ ਕਿੰਨੇ ਦਿਨਾਂ ਦੇ ਲਗਾਤਾਰ ਜ਼ੋਰਾਂ ਨਾਲ ਚੱਲੇ ਆ। ਇੱਥੇ ਫਿਰੋਜ਼ਪੁਰ ਜਿੱਦਣ ਭਰਤੀ ਸ਼ੁਰੂ ਹੋਈ, ਕਿੱਡਾ ਵੱਡਾ ਇਕੱਠ ਸੀ ਉਸ ਦਿਨ। ਧੱਕੇ ਨਾਲ ਲੋਕ ਕਾਪੀਆਂ ਮੰਗਦੇ, ਸਾਨੂੰ ਦਿਓ, ਸਾਨੂੰ ਦਿਓ। ਇੱਥੇ ਇੱਕ ਸੱਜਣ ਦਾ ਫੋਨ ਆਇਆ, ਉਹਨੂੰ ਤਾਂ ਉਸ ਦਿਨ ਕਾਪੀ ਲੈ ਗਿਆ, ਉਹ ਕਹਿੰਦਾ ਮੈਂ ਭਰ ਕੇ ਜਮ੍ਹਾਂ ਵੀ ਕਰਾਤੀ ਹੈ। ਹਨਾ, ਮਤਲਬ ਉਹਨੂੰ ਚਾਅ ਹੀ ਇੰਨਾ ਸੀ, ਉਹ ਘਰ ਘਰ ਗਿਆ, ਫਟਾਫਟ ਉਹਨੇ ਆਪਦਾ ਜਿਹੜੇ ਸੱਜਣ ਨਾਲ ਜੋੜਨ ਵਾਲੇ ਸੀ ਉਹਨਾਂ ਨੂੰ ਜੋੜਿਆ, ਉਹ ਭਰਤੀ ਦੀ ਪ੍ਰਕਿਰਿਆ ਪੂਰੀ ਕਰਕੇ ਉਹ ਜਮ੍ਹਾਂ ਵੀ ਕਰਵਾ ਗਿਆ। ਨੌਜਵਾਨਾਂ 'ਚ ਬੜਾ ਵੱਡਾ ਜੋਸ਼ ਹੈ। ਸਿਰਫ ਇੱਕ ਲੋਕਾਂ ਦੇ ਵਿੱਚ ਭਰਮਜਾਲ ਪੈਦਾ ਕਰਨ ਵਾਸਤੇ ਇਹੋ ਜਿਹੀਆਂ ਬਿਆਨਬਾਜ਼ੀਆਂ ਹੋ ਰਹੀਆਂ ਨੇ। ਪਰ ਲੋਕ ਬੜੇ ਸਿਆਣੇ ਆ, ਸੁਹਿਰਦ ਲੋਕ ਨੇ, ਕਿਹਦੀ ਕੀ ਪਿੱਛੇ ਗੱਲਬਾਤ ਹੈ, ਕਿਹਦੇ ਪਿੱਛੇ ਕੌਣ ਬੋਲਦਾ ਹੈ, ਇਹ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ।